ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪਿਪਲੀ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਤੇ ਪਿਪਲੀ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਗਾਂ ਤੁਹਾਨੂੰ ਵਿਖਾਉਣੀ ਆ ਮਿੱਤਰੋ ਇੱਕ ਵੈੜ ਸੂਣ ਵਾਲੀ, ਥਣ ਲੇਵੇ ਦੀ ਵੱਲੋਂ ਮਤਲਬ ਪੂਰੀ ਪੱਧਰੀ ਸਮੱਧਰੀ ਆ, ਅੰਗ ਥੋੜਾ ਜਿਹਾ ਫਿੱਕਾ ਵਾ। ਗੱਲਬਾਤ ਕਰ ਲੈਂਦੇ ਆਪਾਂ ਬਾਈ ਦੇ ਨਾਲ, ਜਾਣਕਾਰੀ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੱਸੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ, ਠੀਕ ਠਾਕ।
ਸਿਹਤਾਂ ਠੀਕ ਠਾਕ ਆ?
ਹਾਂਜੀ, ਵਧੀਆ ਬਾਈ।
ਜੱਸੇ ਬਾਈ, ਵੈੜ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਦੂਜਾ ਸੂਆ ਸੂੰਦੀ ਵੀਰੇ।
ਠੀਕ ਆ, ਕਿੰਨੇ ਦਿਨ ਲੈ ਜੂਗੀ ਵੱਡੇ ਬਾਈ?
ਦਿਨ ਲਾਊਗੀ 4-5 ਵੀਰੇ।
4-5 ਦਿਨ ਲੈ ਜੂਗੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਦੇ ਜੂਗੀ?
ਦੁੱਧ ਪਾ ਦੂਗੀ ਬਾਈ 13-14 ਕਿਲੋ।
ਠੀਕ ਹੈ ਵੀਰੇ, ਤੇ ਦਿਨ ਇਹਦੇ ਹਜੇ 10 ਪਏ ਆ?
ਦਿਨ 5-6 ਦਿਨ ਪਏ ਆ ਬਾਈ।
5-6 ਦਿਨ ਗਿਣਤੀ ਮੁਤਾਬਕ।
ਹਾਂਜੀ।
ਠੀਕ ਹੈ ਵੀਰੇ, ਤੇ ਵੱਡੇ ਬਾਈ ਫਿਰ ਕੀ ਰੇਟ ਕਰਾਂਗੇ ਆਪਾਂ ਇਹਦਾ?
42,000 ਰੁਪਿਆ ਵੀਰੇ।
42,000 ਰੁਪਿਆ?
ਹਾਂਜੀ।
ਠੀਕ ਹੈ ਵੀ, ਮਾਣ ਤਾਣ ਹੋ ਜਾਊਗਾ ਇਹਦੇ ਵਿੱਚ?
ਹਾਂਜੀ, ਫੁੱਲ ਕਰ ਦਾਂਗੇ ਵੀਰੇ।
ਠੀਕ ਹੈ ਵੀਰੇ, ਕੱਢੀ ਪਰੋਂ ਤੋਰੀਂ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਆ, ਦੁੱਧ ਪੀਣ ਵਾਲੇ ਦੇ ਫੁੱਲ ਕੰਮ ਦੀ ਆ। ਲੇਵੇ ਭਾਂਡੇ ਵੱਲੋਂ ਜ਼ਬਰਦਸਤ ਆ, ਤਿਆਰੀ ਜ਼ਬਰਦਸਤ ਆ, ਢਾਂਚਾ ਚੰਗਾ ਵਾ ਜਿੰਨਾ ਹੈਗਾ, ਸਾਰੀ ਬਣਦੀ ਤਣਦੀ ਮੂੰਹ ਮੱਥੇ ਲੱਗਦੀ ਆ ਜਿੰਨੀ ਹੈਗੀ ਆ। ਅੰਗ ਥੋੜੇ ਜਿਹੇ ਬੇਸ਼ੱਕ ਫਿੱਕੇ ਆ, ਬਾਕੀ ਬਈ ਵਜੂਦ ਚੰਗਾ ਵਾ ਕਰਮਾਂ ਵਾਲੀ ਦਾ ਜਿੰਨਾ ਹੈਗਾ। 42,000 ਰੁਪਿਆ ਰੇਟ ਆ। ਲੇਵੇ ਭਾਂਡੇ ਵੱਲੋਂ ਐਨ ਪੂਰੀ ਪੱਧਰੀ ਸਮੱਧਰੀ ਆ, ਥਣ ਲੇਵੇ ਦੀ ਕੁਆਲਿਟੀ ਵੱਲੋਂ ਚੰਗੀ। ਲਈ ਪੁੱਤ ਇਹਦਾ ਥਣ ਲੇਵਾ ਵਿਖਾ ਦੀ ਇੱਕ ਵਾਰੀ ਤੁਹਾਨੂੰ, ਮੈਂ ਨਜ਼ਦੀਕ ਤੋਂ ਵੀ ਉਹਦਾ ਵਿਖਾ ਦਿੰਦਾ ਜਿਹੜਾ ਲੇਵਾ ਭਾਂਡਾ ਮਿੱਤਰੋ। ਦੇਖ ਸਕਦੇ ਹੋ ਮਿੱਤਰੋ ਤੁਸੀਂ। ਸੋ ਸੋਹਣਾ ਜਿਹੜਾ ਇਹਦਾ ਢਾਂਚਾ ਵਾ, ਸੋਹਣਾ ਇਹਦਾ ਜਿੰਨਾ ਭਾਅ ਦੇ ਹਿਸਾਬ ਨਾਲ ਜਿੰਨਾ ਹੈਗਾ ਵਾ ਬਾਈ ਠੀਕ ਆ, ਕਿਉਂਕਿ ਇਹਨੇ ਦੁੱਧ 13-14 ਕਿਲੋ ਜੱਸੇ ਦੀ ਗੱਲ ਵਾਂਗੂ ਟੌਰਾਂ ਨਾਲ ਦੇ ਜਾਣਾ, ਕਿਉਂਕਿ ਥਣ ਲੇਵੇ ਦੀ ਕੁਆਲਿਟੀ ਵੱਲੋਂ ਜ਼ਬਰਦਸਤ ਆ। ਥਣ ਮੋਟਾ ਤੇ ਮਤਲਬ ਪਾਵਰ ਵਾਲਾ ਤੇ ਰੋਗਾਂ ਵਾਲਾ ਲੱਗਾ ਹੋਇਆ, ਇੱਕ ਮੁੱਠੀ ਵਾਲਾ ਥਣ ਹੁੰਦਾ ਪਰ ਇਹਨੂੰ ਥਣ ਰੋਗਾਂ ਵਾਲਾ ਲੱਗਾ ਹੋਇਆ। ਲੇਵਾ ਵਾ ਜਿਹੜਾ ਉਹ ਕੁਆਲਿਟੀ ਵੱਲੋਂ ਪੱਟਾਂ ਤੋਂ ਸਾਹ ਵਾਲਾ ਤੇ ਖੁੱਚਾਂ ਦੇ ਸੰਨ ਵਾਲਾ ਲੱਗਾ ਹੋਇਆ। ਰੇਟ 42,000 ਆ। ਜੱਸੇ ਬਾਈ ਨੰਬਰ ਦਈਂ ਕੇਰਾਂ ਦੀ ਵੀਰੇ।
ਨੰਬਰ ਵੀਰੇ 77196 22586।
ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
77196 22586।
ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਪਿਪਲੀ, ਜ਼ਿਲ੍ਹਾ ਫਰੀਦਕੋਟ।